ਕਿਸੇ ਵਕਤ ਸ਼ੇਰੇ ਪੰਜਾਬ ਦੇ ਜਿਹੜੇ ਮੁੰਸ਼ੀ ਇੱਥੇ ਬੈਠਦੇ ਹੁੰਦੇ ਸੀ, ਇੱਥੇ ਆਪਣੀ ਜਿਹੜੀਆਂ ਵਹੀ ਖਾਤਾ ਜਾਂ ਹੋਰ ਜਿਹੜਾ ਹਿਸਾਬ ਕਿਤਾਬ ਦਾ ਜਿਹੜਾ ਲੇਖਾ ਜੋਖਾ ਰੱਖਿਆ ਜਾਂਦਾ ਸੀ। ਪਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਅੱਜ ਕੱਲ੍ਹ ਦੀ ਜਿਹੜੀ ਮਾਝੇ ਦੇ ਲੋਕ ਨੇ, ਉਹ ਆਸ਼ਕੀ ਦੇ ਚੱਕਰਾਂ 'ਚ ਪੈ ਗਏ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਕੀ ਬਣਾਤੇ ਨੇ, ਥਾਂ ਥਾਂ ਤੇ ਜਿਹੜੇ ਕਿ ਦਿਲ ਬਣਾਏ ਹੋਏ ਨੇ ਅਤੇ ਥਾਂ ਥਾਂ ਤੇ ਲਿਖਿਆ ਵਾ ਰਾਜਨ ਆਈ ਲਵ you.
ਇਹਨਾਂ ਨੂੰ ਅਸੀਂ ਮਾਝੇ ਵਾਲੇ ਨਹੀਂ ਕਹਿ ਸਕਦੇ, ਮਾਝੇ ਵਾਲੇ ਮਝੈਲ ਆ ਔਰ ਚੰਗੇ ਕੰਮ ਕਰਦੇ, ਇਹੋ ਜਿਹੇ ਘਟੀਆ ਕੰਮ ਨਹੀਂ ਕਰਦੇ। ਆ ਵੇਖੋ ਲਿਖਿਆ, ਪ੍ਰੀਤੀ ਮੇਰੀ ਜਾਨ ਆਈ ਲਵ you. ਮਾਝੇ ਵਾਲੇ ਜਿਹੜੇ ਆ ਉਹ ਮਝੈਲ ਦੂਰੋਂ ਪਛਾਣੇ ਜਾਂਦੇ ਆ। ਇਹਦੇ ਮਾਝੇ ਵਾਲਿਆਂ ਦੇ ਸਾਹਮਣੇ ਕਿਤੇ ਇਹੋ ਜਿਹੀ ਹਰਕਤ ਕੀਤੀ ਹੁੰਦੀ ਉਹਨਾਂ ਮਾਰ ਮਾਰ ਛਿੱਤਰਾਂ ਦਾ ਜਲੂਸ ਕੱਢ ਦੇਣਾ ਸੀ। ਮਾਝੇ ਵਾਲਿਆਂ ਦੇ ਇੱਥੇ ਟੰਗ ਦੇਣਾ ਸੀ ਪੁੱਠਾ ਇਤਿਹਾਸ ਦੇ ਨਾਲ ਹੀ ਇਹਨਾਂ ਨੂੰ। ਵੇਖੋ ਕਈ ਜਗ੍ਹਾ ਤੇ ਇੱਥੇ ਲੋਕੀ ਬਾਥਰੂਮ ਕਰੀ ਜਾਂਦੇ, ਕੋਈ ਸ਼ਰਾਬ ਪੀ ਕੇ ਬੀਰਾਂ ਸੁੱਟੀ ਜਾਂਦੇ ਆ, ਕੁਛ ਵਿਹਲੜ ਲੋਕ ਇੱਥੇ ਆਣ ਕੇ ਮਤਲਬ ਆਪਣਾ ਨਾ ਆਸ਼ਕੀ ਦਾ ਅੱਡਾ ਬਣਾ ਕੇ ਬਹਿ ਗਿਆ। ਮਤਲਬ ਬਹੁਤ ਦੁੱਖ ਲੱਗਦਾ।
मेरे को पेपर में ले फोटो देखो।
ਨਹੀਂ, ਤੈਨੂੰ ਪਤਾ ਇਹ ਜਗ੍ਹਾ ਕਿੰਨਾ ਦੀ ਹੈ, ਕਿੱਥੇ ਆ ਕੇ ਬੈਠਾ, ਕਿੱਡੇ ਵੱਡੇ ਮ- ਮਹਾਰਾਜਾ ਰਣਜੀਤ ਸਿੰਘ ਦੀ ਉਹਨਾਂ ਦੀ ਜਗ੍ਹਾ ਸ਼ੇਰੇ ਪੰਜਾਬ ਦੀ।
पाजी मैं ऐसे सो जाता हूँ आगे झाड़ी पर।
ਨਹੀਂ, ਸ਼ਰਾਬ ਪੀ ਕੇ ਸੋਏ ਜਾਂ ਤੇ ਆ ਕੇ?
नहीं, रोज नहीं सोते आके।
ਨਹੀਂ, ਸ਼ਰਾਬ ਪੀਤੀ ਤੂੰ?
नहीं, आज पी लिए हैंगे, चलो मान लो कभी कभार पी लेते हैं तो आके आराम करने।
ਨਹੀਂ, ਸ਼ਰਾਬ ਪੀਣੀ ਹੋਰ ਜਾ ਕੇ ਜਗ੍ਹਾ ਕੰਪਨੀ ਬਾਗ ਜਿੱਥੇ ਮਰਜ਼ੀ ਆ ਗਿਆ, ਇੱਥੇ ਆ ਕੇ ਬਹਿਣਾ ਸ਼ਰਾਬ ਪੀ ਕੇ।
ਇੰਨਾ ਕੁ ਪਰੇਸ਼ਾਨ ਹੋ ਗਏ ਇਹਨਾਂ ਲੋਕਾਂ ਤੋਂ ਵੀ ਇਹਨਾਂ ਨੂੰ ਬਾਰ-ਬਾਰ ਬੇਨਤੀਆਂ ਕਰ ਲਈਆਂ ਇੱਥੇ ਵੀ ਇਹੋ ਜਿਹੀਆਂ ਜਗ੍ਹਾ ਤੇ ਨਾ ਆਣ ਕੇ ਇਦਾਂ ਦੇ ਕੰਮ ਕਰੋ। ਸਰਕਾਰ ਪਤਾ ਨਹੀਂ ਕਿਉਂ ਨਹੀਂ ਇਹਦੇ ਵੱਲ ਦੇਖ ਰਹੀ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਧਰ ਥੋੜ੍ਹਾ ਜਿਹਾ ਸਖਤੀ ਕਰੋ। ਇਹ ਦਿਨੋਂ ਦਿਨ ਵਿਰਾਸਤਾਂ ਜਿਹੜੀਆਂ ਦੂਰ ਹੁੰਦੀਆਂ ਜਾ ਰਹੀਆਂ, ਪਰ ਗੁਰੂ ਨਗਰੀ ਦੇ ਵਿੱਚ ਹੀ ਜੇ ਕੰਮ ਹੋਣ ਤੇ ਬਹੁਤ ਮਾੜੀ ਗੱਲ ਆ। ਤਰਸਯੋਗ ਹਾਲਾਤ ਕਰਤੇ ਇਹਨਾਂ ਨੇ।
ਇੱਥੇ ਮੁੰਡੇ ਕੁੜੀਆਂ ਅਸੀਂ ਦੇਖੇ ਗਏ ਆ, ਰੱਬ ਨਾ ਕਰੇ ਤੇ ਕੋਈ ਗਲਤ ਕੰਮ ਹੋ ਜਾਏ, ਕਿਸੇ ਦਾ ਕੋਈ ਨੁਕਸਾਨ ਹੋ ਜਾਏ, ਫਿਰ ਜ਼ਿੰਮੇਵਾਰ ਕੌਣ ਇਹਦਾ?
ਪ੍ਰਸ਼ਾਸਨ ਹੀ ਜ਼ਿੰਮੇਵਾਰ। ਇੱਥੇ ਹਾਦਸਾ ਹੋ ਜਾਣਾ ਕੋਈ ਨਾ ਕੋਈ। ਜਿੰਨੀਆਂ ਇੱਥੇ ਵਾਰਦਾਤਾਂ ਵੱਧ ਗਈਆਂ ਨਾ, ਨਿੱਕੇ ਨਿੱਕੇ ਕੁੜੀਆਂ ਮੁੰਡੇ ਘੁੰਮਦੇ, ਜਿੰਨੇ ਇੱਥੇ ਆਸ਼ਕ ਘੁੰਮਦੇ ਆ, ਇੱਥੇ ਲੋੜ ਤੋਂ ਵੱਧ ਜੜਾ ਹੋ ਗਿਆ ਕੰਮ। ਇੱਥੇ ਵਾਰਦਾਤ ਕੋਈ ਨਾ ਕੋਈ ਹੋ ਜਾਣੀ ਆ। ਆਲਾ ਦੁਆਲਾ ਵੇਖਿਓ ਤੁਸੀਂ, ਕੋਈ ਕਿਤੇ ਬੀੜੀ ਲਾ ਕੇ ਬੈਠਾ ਵਾ, ਕੋਈ ਕਿਤੇ ਗੁਟਕੇ ਥੁੱਕੀ ਜਾਂਦਾ ਵਾ, ਕੋਈ ਕਿਤੇ ਜਰਦਾ ਮਲ ਡਿਆ, ਕੋਈ ਨਸ਼ੇੜੀ ਟੀਕੇ ਲਾਉਣ ਡਿਆ। ਇੱਦਾਂ ਦੇ ਹਾਲਾਤ ਬਣਾ ਤੇ ਇੱਥੋਂ ਦੇ, ਇਹਨਾਂ ਨੂੰ ਮਾਸਾ ਅਕਲ ਨਹੀਂ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV. ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਜਿਹੜੀ ਵਿਰਾਸਤਾਂ ਨੇ ਪੰਜਾਬ ਦੇ ਵੱਖ-ਵੱਖ ਕੋਨਿਆਂ ਵਿੱਚ ਨੇ ਅਤੇ ਉਹਨਾਂ ਵਿੱਚ ਇੱਕ ਜਿਹੜੀ ਵਿਰਾਸਤ ਆ ਅੰਮ੍ਰਿਤਸਰ ਦੇ ਕੰਪਨੀ ਬਾਗ ਵਿੱਚ ਸ਼ੇਰੇ ਪੰਜਾਬ ਦਾ ਇੱਕ ਮੁੰਸ਼ੀਖਾਨਾ ਵਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਬਿਲਡਿੰਗ ਆ ਸ਼ੇਰੇ ਪੰਜਾਬ ਦਾ ਜਿਹੜਾ ਕਿ ਮੁੰਸ਼ੀਖਾਨਾ ਵਾ ਅਤੇ ਅੱਜ ਜਿਹੜੀ ਇਹ ਮੁੰਸ਼ੀਖਾਨਾ ਦੇ ਹਾਲਾਤ ਕੀ ਹੋ ਗਏ ਨੇ ਤੁਸੀਂ ਦੇਖ ਸਕਦੇ ਹੋ। ਕਿਸੇ ਵਕਤ ਸ਼ੇਰੇ ਪੰਜਾਬ ਦੇ ਜਿਹੜੇ ਮੁੰਸ਼ੀ ਇੱਥੇ ਬੈਠਦੇ ਹੁੰਦੇ ਸੀ, ਇੱਥੇ ਆਪਣੀ ਜਿਹੜੀਆਂ ਵਹੀ ਖਾਤਾ ਜਾਂ ਹੋਰ ਜਿਹੜਾ ਹਿਸਾਬ ਕਿਤਾਬ ਦਾ ਜਿਹੜਾ ਲੇਖਾ ਜੋਖਾ ਰੱਖਿਆ ਜਾਂਦਾ ਸੀ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜੀ ਬਿਲਡਿੰਗ ਆ ਕਈ ਸੌ ਸਾਲ ਪੁਰਾਣੀ ਆ, ਪਰ ਅੱਜ ਕਿਤੇ ਨਾ ਕਿਤੇ ਇਹ ਜਿਹੜੀ ਬਿਲਡਿੰਗ ਆ ਆਪਣੇ ਆਪ 'ਤੇ ਤਰਸਯੋਗ ਹਾਲਾਤ ਜਿਹੜੇ ਇਸ ਬਿਲਡਿੰਗ ਦੇ ਤੁਹਾਨੂੰ ਦਿਖਾਈ ਦੇ ਰਹੇ ਨੇ। ਜਿੱਥੇ ਸ਼ੇਰੇ ਪੰਜਾਬ ਜਰਨੈਲ ਕਿਹਾ ਜਾਂਦਾ ਸੀ ਉਹਨਾਂ ਨੂੰ ਅਤੇ ਉਹਨਾਂ ਕੋਲ ਮੁਗਲਾਂ ਦੀਆਂ ਫੌਜਾਂ ਜਿਹੜੀਆਂ ਥਰ ਥਰ ਕੰਬਦੀਆਂ ਸੀ, ਪਰ ਅੱਜ ਸਾਡੇ ਮਾਝੇ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਲੋਕਾਂ ਦਾ ਕੀ ਹਾਲਾਤ ਕੀ ਹੋ ਗਏ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਥਾਂ ਥਾਂ 'ਤੇ ਜਿਹੜੇ ਕਿ ਕਬੂਤਰ ਬੈਠੇ ਹੋਏ ਨੇ ਅਤੇ ਵਿੱਠਾਂ ਤੱਕ ਕੀਤੀਆਂ ਹੋਈਆਂ ਨੇ। ਬਿਲਡਿੰਗ ਦੀ ਜਿਹੜੀ ਕਿ ਬਿਲਕੁਲ ਹੀ ਬਰਬਾਦ ਹੋ ਚੁੱਕੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕੀ ਹਾਲਾਤ ਕੀ ਹੋ ਗਏ ਨੇ ਅਤੇ ਸਭ ਤੋਂ ਜਿਹੜੀ ਆ ਤਰਸਯੋਗ ਹਾਲਾਤ ਆ ਮਾਝੇ ਦੇ ਜਿਹੜੇ ਲੋਕ ਸੀ, ਕਿਸੇ ਵਕਤ ਇਹਨਾਂ ਨੂੰ ਜਰਨੈਲ ਵੀ ਕਿਹਾ ਜਾਂਦਾ ਸੀ ਕਿ ਮਾਝੇ ਦੇ ਜਿਹੜੇ ਭਾਊ ਹੁੰਦੇ ਨੇ ਜੰਗਾਂ ਵਿੱਚ ਹਮੇਸ਼ਾ ਹੀ ਬਹਾਦਰੀ ਵਿੱਚ ਆਪਣਾ ਨਾਂ ਕਮਾਉਂਦੇ ਸੀ। ਪਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਅੱਜ ਕੱਲ੍ਹ ਦੀ ਜਿਹੜੀ ਮਾਝੇ ਦੇ ਲੋਕ ਨੇ, ਉਹ ਆਸ਼ਕੀ ਦੇ ਚੱਕਰਾਂ 'ਚ ਪੈ ਗਏ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਕੀ ਬਣਾਤੇ ਨੇ। ਥਾਂ ਥਾਂ 'ਤੇ ਜਿਹੜੇ ਕਿ ਦਿਲ ਬਣਾਏ ਹੋਏ ਨੇ ਅਤੇ ਥਾਂ ਥਾਂ 'ਤੇ ਲਿਖਿਆ ਵਾ ਰਾਜਨ ਆਈ ਲਵ you. ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣਾਏ ਨੇ। ਇਹ ਤਸਵੀਰਾਂ ਜਿਹੜੀਆਂ ਵਾ ਅੰਮ੍ਰਿਤਸਰ ਦੇ ਮੋਜੇ ਮੋਤੀ ਖਾਣੀ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਜੋਤੀ ਤੇ ਵਿੱਚ ਦਿਲ ਬਣਾਇਆ ਹੋਇਆ ਹੈ। ਇਹ ਨੇ ਸਾਡੇ ਮਾਝੇ ਦੇ ਲੋਕਾਂ ਦੇ ਹਾਲਾਤ। ਇੱਕ ਥਾਂ 'ਤੇ ਤੁਸੀਂ ਦੇਖ ਸਕਦੇ ਹੋ ਦਿਲ ਬਣਾ ਕੇ ਲਿਖਿਆ V S I love you, ਹਾਂ ਮੈਨੇ ਪਿਆਰ ਕੀਆ। ਤੁਸੀਂ ਦੇਖ ਸਕਦੇ ਹੋ ਇਹ ਕਿੱਡੇ ਕਿੱਡੇ ਮੋਟੇ ਅਕਸ਼ਰਾਂ 'ਚ ਲਿਖਿਆ ਹਾਂ ਮੈਨੇ ਪਿਆਰ ਕੀਆ। ਇਹ ਹਾਲਾਤ ਨੇ ਸਾਡੇ ਮਾਝੇ ਵਾਲੇ ਜਰਨੈਲ ਵੱਜਿਆ ਕਰਦੇ ਸੀ। ਫੌਜਾਂ ਦੀ ਗੱਲ ਕਰੀਏ, ਖਾਸ ਕਰਕੇ ਨੌਜਵਾਨ ਜਿਹੜੇ ਸੀ ਮਾਝੇ ਦੇ ਵਿੱਚ ਜਿਹੜੇ ਕਿ ਨਿਧੜਕ ਹੁੰਦੇ ਸੀ। ਜਦੋਂ ਕਿਤੇ ਜੰਗ ਦੇ ਮੈਦਾਨ 'ਚ ਗੱਲ ਆਉਣੀ ਤੇ ਮਾਝੇ ਵਾਲਿਆਂ ਦਾ ਪਹਿਲਾ ਨਾਮ ਆਉਂਦਾ ਸੀ। ਤੁਹਾਨੂੰ ਹੋਰ ਵੀ ਤਸਵੀਰਾਂ ਵਿਖਾਵਾਂਗੇ ਤੇ ਇੱਥੇ ਆ ਕੇ ਥੋੜ੍ਹਾ ਮਨ ਜਿਹੜਾ ਬਹੁਤ ਦੁਖੀ ਹੁੰਦਾ ਵਾ ਵੀ ਤੁਸੀਂ ਦੇਖ ਸਕਦੇ ਹੋ ਵੀ ਨਾਲ ਹੀ ਜਿਹੜੇ ਇੱਥੇ ਕਬੂਤਰਖਾਨਾ ਬਣ ਗਿਆ ਹੈ। ਇਹ ਜਿਹੜਾ ਕਿਸੇ ਵਕਤ ਹਾਲਾਤ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਨੇ, ਮੁੰਸ਼ੀ ਖਾਨਾ ਜਿਹੜਾ ਅਸੀਂ ਕਹਿ ਸਕਦੇ ਹਾਂ। ਇਸ ਤਮਾਮ ਮੁੱਦੇ 'ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ। ਸੋਨੂ ਜੰਡਿਆਲਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਮਾਝੇ ਵਾਲੇ ਕਹਿੰਦੇ ਬੜੇ ਨਿਧੜਕ ਹੁੰਦੇ ਸੀ ਤੇ ਮਾਝੇ ਵਾਲੇ ਹਮੇਸ਼ਾ ਜੰਗਾਂ ਵਿੱਚ ਜਿੱਤ ਕਰਦੇ ਸੀ ਤੇ ਮਾਝੇ ਦੇ ਲੋਕ ਜਰਨੈਲ ਵੀ ਕਿਹਾ ਜਾਂਦਾ ਸੀ ਮਾਝੇ ਦੇ ਲੋਕਾਂ ਨੂੰ, ਪਰ ਅੱਜ ਕੱਲ੍ਹ ਦੇ ਮਾਝੇ ਦੇ ਲੋਕ ਕਿਹੜੇ ਰਾਹ ਵੱਲ ਤੁਰ ਪਏ ਨੇ?
ਬਿਲਕੁਲ ਗਰੇਵਾਲ ਸਾਹਿਬ, ਗੱਲ ਤੇ ਤੁਸੀਂ ਠੀਕ ਕਹੀ ਆ, ਪਰ ਇਹ ਮਾਝੇ ਵਾਲੇ ਨਹੀਂ, ਇਹ ਤੇ ਮਤਲਬ ਆ ਜਿਹੜੇ ਅੱਜ ਕੱਲ੍ਹ ਜਵਾਕ ਨਿੱਕੇ ਨਿੱਕੇ ਆਸ਼ਕਾਂ ਦੇ ਕੰਮ ਆ ਛੋਟੇ ਛੋਟੇ ਦੇ, ਸਾਡੀਆਂ ਹੀ ਗਲਤੀਆਂ ਵਾ। ਇੱਥੇ ਸਬਰ ਪੈਲਸ ਦੇ ਬਿਲਕੁਲ ਹੀ ਇਹ ਸਾਹਮਣੇ ਆ ਮੁੰਸ਼ੀ ਖਾਨਾ, ਔਰ ਇਹ ਸਾਰੀ ਵਿਰਾਸਤ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਜਿਸ ਦਾ ਨਾਮ ਬੜੇ ਅਦਬ ਨਾਲ ਸਤਿਕਾਰ ਨਾਲ ਲਿਆ ਜਾਂਦਾ, ਉਹਨਾਂ ਦੀ ਸੀ। ਔਰ ਇੱਥੇ ਸਾਰੇ ਅੰਮ੍ਰਿਤਸਰ ਦੇ ਵਧੀਆ ਵਧੀਆ ਲੋਕ, ਚੰਗੇ ਲੋਕ ਜਿਹੜੇ ਆ, ਉਹ ਇੱਥੇ ਆ ਕੇ ਸੈਰ ਕਰਦੇ ਆ। ਪਰ ਅੱਜ ਇੱਥੇ ਸਾਫ਼ ਸਫਾਈ ਦੇ ਜਿੱਥੇ ਬੁਰੇ ਹਾਲਾਤ ਨੇ, ਉੱਥੇ ਹੀ ਇੱਥੇ ਜਿਹੜਾ ਵਾ ਲੋਕਾਂ ਕਰਤਾ ਵਾ। ਔਰ ਕੁਛ ਪੁਰਾਣੇ ਜਿਹੜੀਆਂ ਇੱਥੇ ਵਿਰਾਸਤੀ ਚੀਜ਼ਾਂ ਸੀ ਉਹ ਲਾਹ ਲਾਹ ਕੇ ਜਿਹੜੀਆਂ, ਕਿਉਂਕਿ ਪਹਿਲਾਂ ਇੱਥੇ ਸਮਰ ਪੈਲੇਸ ਦੇ ਬਾਹਰ ਪੁਲਿਸ ਹੁੰਦੀ ਸੀ, ਉਹ ਪੁਲਿਸ ਵਾਪਸ ਲੈ ਲਈ ਆ ਤੇ ਜਿਹੜੇ ਧਰਮ ਦੇ ਠੇਕੇਦਾਰ ਉਹਨਾਂ ਨੂੰ ਵੀਹ ਵੀਹ ਪੰਜੀ ਪੰਜੀ ਗਨਮੈਨ ਦਿੱਤੇ ਜਿਨ੍ਹਾਂ ਨੂੰ ਕੋਈ ਲੋੜ ਹੀ ਨਹੀਂ। ਤੇ ਜਿੱਥੇ ਵਿਰਾਸਤਾਂ ਨੂੰ ਬਚਾਉਣ ਦੀ ਗੱਲ ਸੀ ਉੱਥੇ ਜਿੱਥੇ ਲੋੜ ਸੀਗੀ ਤੇ ਉੱਥੇ ਨਹੀਂ। ਤੇ ਹੁਣ ਤੁਹਾਨੂੰ ਮੈਂ ਵਿਖਾਉਣਾ ਵੀ ਇੱਥੇ ਜਿੱਥੇ ਜਿੱਥੇ ਕੁਛ ਮਤਲਬ ਗਲਤ ਲੋਕਾਂ ਨੇ ਲਿਖਿਆ ਵਾ, ਇਹਨਾਂ ਨੂੰ ਅਸੀਂ ਮਾਝੇ ਵਾਲੇ ਨਹੀਂ ਕਹਿ ਸਕਦੇ, ਮਾਝੇ ਵਾਲੇ ਮਝੈਲ ਆ ਔਰ ਚੰਗੇ ਕੰਮ ਕਰਦੇ, ਇਹੋ ਜਿਹੇ ਘਟੀਆ ਕੰਮ ਨਹੀਂ ਕਰਦੇ। ਆ ਵੇਖੋ ਲਿਖਿਆ, ਪ੍ਰੀਤੀ ਮੇਰੀ ਜਾਨ ਆਈ ਲਵ you, ਠੀਕ ਹੈ ਜੀ, ਆ ਥੱਲੇ ਲਿਖ ਤੇ ਆਹ ਵੇਖੋ ਲਿਖਿਆ ਜੀ, ਬੂਰੀ ਮੇਰੀ ਜਾਨ ਮੈਂ ਤੈਨੂੰ ਬਹੁਤ ਪਿਆਰ ਕਰਦਾ। ਇਹ ਮਤਲਬ ਕੋਈ ਚੰਗੀਆਂ ਗੱਲਾਂ ਥੋੜ੍ਹੀ ਆ ਕਿ ਤੁਸੀਂ ਐਸੀਆਂ ਸਾਡੀਆਂ ਵਿਰਾਸਤਾਂ 'ਤੇ ਆਣ ਕੇ ਇਹ ਚੀਜ਼ਾਂ ਲਿਖੋ। ਇਹ ਤੇ ਸਿਰਫ ਇੱਥੇ ਸਕੂਲਾਂ ਤੋਂ ਬੱਚੇ ਆ ਜਾਂਦੇ ਛੁੱਟੀਆਂ ਮਾਰ ਕੇ, ਤੇ ਉਹ ਇੱਥੇ ਫਿਰ ਨਿੱਕੇ ਨਿੱਕੇ ਬੱਚੇ ਘੁੰਮਦੇ ਆ ਕਿ ਪੁਲਿਸ ਦਾ ਡਰ ਹੁੰਦਾ ਸੀ।
ਪਰ ਅਸੀਂ ਦੇਖਿਆ ਸੋਨੂ ਜੰਡਿਆਲਾ ਜੀ, ਨਿੱਕੇ ਨਿੱਕੇ ਬੱਚੇ ਨਹੀਂ ਕਹਿ ਸਕਦੇ ਅਸੀਂ ਇੱਥੇ। ਅਸੀਂ ਦੇਖਿਆ ਵੀ ਚੰਗੇ ਚੰਗੇ ਜਿਹੜੇ ਨੌਜਵਾਨ ਨੇ ਬਾਹਾਂ ਵਿੱਚ ਬਾਹਾਂ ਪਾ ਕੇ ਜਿਹੜੇ ਇੱਥੇ ਬੈਠੇ ਨੇ, ਆਸ਼ਕੀ ਦਾ ਅੱਡਾ ਬਣ ਚੁੱਕਿਆ ਵਾ। ਕਿਸੇ ਵਕਤ ਜਿਹੜੇ ਮੁੰਸ਼ੀ ਖਾਨਾ ਉਹ ਕਿਹਾ ਜਾਂਦਾ ਸੀ, ਤੇ ਅੱਜ ਲੱਗਦਾ ਸਾਨੂੰ ਸ਼ਰਮ ਆਉਂਦੀ ਆ, ਅਸੀਂ ਕਹਿੰਦੇ ਆਪਣੇ ਆਪ ਨੂੰ ਅਸੀਂ ਮਾਝੇ ਵਾਲੇ ਹੁੰਦੇ ਆ। ਇਹ ਹਾਲਾਤ ਹੈ ਮਾਝੇ ਵਾਲੇ ਵੀ, ਅਕਸਰ ਇਹ ਵੀ ਅੰਮ੍ਰਿਤਸਰ ਦੇ ਵਿੱਚ ਆਉਂਦੇ ਨੇ ਲੋਕ, ਜਿਹੜੇ ਲੋਕ ਇੱਥੇ ਆ ਬੈਠਦੇ ਨੇ। ਆਸ਼ਕੀ ਦਾ ਅੱਡਾ ਜ਼ਿਆਦਾ ਬਣ ਗਿਆ ਵਾ, ਮੁੰਸ਼ੀ ਖਾਨਾ ਘੱਟ ਆ। ਕਿ ਲੱਗਦਾ ਨਹੀਂ ਸੀ ਜੇਕਰ ਤੁਸੀਂ ਆਉਣਾ ਵੀ ਆ, ਇੱਥੇ ਆ ਕੇ ਆਪਣੀ ਪੁਰਾਣੀ ਵਿਰਾਸਤ ਬਾਰੇ ਜਾਣੂ ਕਰੋ, ਇੱਥੇ ਆ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰੋ, ਇਹ ਥੋੜ੍ਹੀ ਆ ਕੇ ਬਾਹਾਂ 'ਚ ਬਾਹਾਂ ਪਾ ਕੇ ਇੱਥੇ ਤੁਸੀਂ ਆ ਆਸ਼ਕੀ ਦੇ ਅੱਡੇ ਬਣਾਓ।
ਇੱਥੇ ਤੇ ਵੇਖੋ ਮੈਂ ਤੁਹਾਨੂੰ ਦੱਸਿਆ ਵੀ ਵਿਹਲੜ ਲੋਕ ਨੇ ਜਿਹੜੇ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਜਿਨ੍ਹਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਹਨਾਂ ਨੂੰ ਮਾਝੇ ਵਾਲੇ ਨਾ ਕਹੋ, ਬਾਰ-ਬਾਰ ਤੁਹਾਨੂੰ ਮੈਂ ਕਹਿਣਾ, ਮਾਝੇ ਵਾਲੇ ਜਿਹੜੇ ਆ ਉਹ ਮਝੈਲ ਦੂਰੋਂ ਪਛਾਣੇ ਜਾਂਦੇ ਆ। ਇਹਦੇ ਮਾਝੇ ਵਾਲਿਆਂ ਦੇ ਸਾਹਮਣੇ ਕਿਤੇ ਇਹੋ ਜਿਹੀ ਹਰਕਤ ਕੀਤੀ ਹੁੰਦੀ ਉਹਨਾਂ ਮਾਰ-ਮਾਰ ਛਿੱਤਰ ਦਾ ਜਲੂਸ ਕੱਢ ਦੇਣਾ ਸੀ। ਮਾਝੇ ਵਾਲਿਆਂ ਦੇ ਇੱਥੇ ਟੰਗ ਦੇਣਾ ਸੀ ਪੁੱਠਾ ਇਤਿਹਾਸ ਦੇ ਨਾਲ ਹੀ ਇਹਨਾਂ ਨੂੰ। ਤੇ ਇਸ ਕਰਕੇ ਤੁਸੀਂ ਮਾਝੇ ਵਾਲੇ ਨਾ ਕਹੋ, ਮਾਝੇ ਵਾਲੇ ਸ਼ਬਦ ਬਹੁਤ ਵੱਡਾ ਵਾ ਤੇ ਮਾਝੇ ਵਾਲੇ ਭਾਊ ਜਿਹੜੇ ਤੇ ਦੂਰੋਂ ਪਛਾਣੇ ਜਾਂਦੇ ਆ। ਇਹੋ ਜਿਹੇ ਘਟੀਆ ਕੰਮ ਮਾਝੇ ਵਾਲੇ ਨਹੀਂ ਕਰਦੇ। ਇਹ ਆਸ਼ਕ ਪੱਠਿਆਂ ਦੇ ਕੰਮ ਔਰ ਵਿਹਲੜਾਂ ਦੇ ਕੰਮ ਆ। ਇਹ ਇੱਕ ਅੱਧੇ ਨੂੰ ਜਦੋਂ ਇੱਥੇ ਜੁੱਤੀਆਂ ਪੈ ਗਈਆਂ ਤੇ ਜਦੋਂ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚੀਆਂ ਤੇ ਫਿਰ ਲੋਕਾਂ ਨੇ ਹਮਦਰਦੀ ਜਤਾਉਣ ਲਈ ਆ ਜਾਣਾ। ਹੁਣ ਤੇ ਮਤਲਬ ਵਹਿੰਦੇ ਨਹੀਂ, ਧਿਆਨ ਨਹੀਂ ਦਿੰਦੇ। ਅੱਜ ਇਹ ਜਿਹੜੀਆਂ ਵਿਰਾਸਤਾਂ ਵਾ, ਇਹ ਵੇਖੋ ਵਿਰਾਸਤਾਂ ਜਿਹੜੀਆਂ ਵਾ, ਇਹ ਇੱਦਾਂ ਨਹੀਂ ਵਿਰਾਸਤਾਂ ਮਿਲੀਆਂ। ਇਹ ਬਹੁਤ ਮਤਲਬ ਵੇਖੋ ਕਿੱਥੋਂ ਤੱਕ ਸਾਡੀਆਂ ਜਿਹੜੀਆਂ ਵਿਰਾਸਤਾਂ ਸੀਗੀਆਂ, ਰੋਪੜ ਤੋਂ ਸ਼ੁਰੂ ਹੋ ਜਾਈਏ ਖੈਬਰ ਅਫਗਾਨ ਤੱਕ, ਤੇ ਅੱਜ ਜਿਹੜਾ ਦਿਨੋਂ ਦਿਨੋਂ ਵਿਰਾਸਤਾਂ ਸਾਡੇ ਤੋਂ ਦੂਰ ਹੁੰਦੀਆਂ ਜਾ ਰਹੀਆਂ, ਕਿਉਂਕਿ ਸਰਕਾਰਾਂ ਦਾ ਧਿਆਨ ਨਹੀਂ ਇਹਨਾਂ ਨਾਲ, ਸਰਕਾਰਾਂ ਨੂੰ ਪਤਾ ਹੀ ਨਹੀਂ, ਜਿਹੜੇ ਅੱਜ ਕੱਲ੍ਹ ਲੀਡਰ ਨੇ ਉਹਨਾਂ ਨੂੰ ਇਤਿਹਾਸ ਨਹੀਂ ਪਤਾ, ਲੜਾਈਆਂ ਤੋਂ ਵੇਲ ਨਹੀਂ ਮਿਲਦਾ ਉਹਨਾਂ ਨੂੰ, ਇੱਕ ਦੂਜੇ ਦੇ ਚਿੱਕੜ ਪਾਈ ਜਾਂਦੇ।
ਸੋਨੂ ਜੀ, ਮੈਨੂੰ ਦੱਸੋ, ਤੁਸੀਂ ਹੁਣ ਪੂਰਾ ਦੌਰਾ ਕੀਤਾ ਤੇ ਇੱਥੇ ਆ ਕੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਹੋਰ ਕੀ ਕੀ ਲਿਖਿਆ ਵਾ? ਸਾਨੂੰ ਤੇ ਸ਼ੁੱਧ ਸ਼ਰਮ ਆਉਂਦੀ ਆ ਬੋਲਣ ਲੱਗਿਆ ਵੀ। ਕਦੀ ਇੱਥੇ ਲਿਖਿਆ ਪ੍ਰੀਤੀ ਆਈ ਲਵ you, Preeti ਮੈਂ ਮਰ ਚਲਾ ਤੇਰੇ ਬਗੈਰ, ਇਸ ਤਰ੍ਹਾਂ ਦੀ ਗੱਲਾਂ ਲਿਖੀਆਂ। ਹੋਰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਹੋਰ ਕੀ ਕੀ ਲਿਖਿਆ ਤੁਸੀਂ? ਤੇ ਸਾਰਾ ਉੱਪਰ ਲੈ ਕੇ ਥੱਲੇ ਤੱਕ ਤੁਸੀਂ ਸਾਰਾ ਦੌਰਾ ਕੀਤਾ ਵਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕੀ ਕੀ ਲਿਖਿਆ।
ਵੇਖੋ ਕਈ ਜਗ੍ਹਾ 'ਤੇ ਇੱਥੇ ਲੋਕੀ ਬਾਥਰੂਮ ਕਰੀ ਜਾਂਦੇ, ਕੋਈ ਸ਼ਰਾਬ ਪੀ ਕੇ ਬੀਰਾਂ ਸੁੱਟੀ ਜਾਂਦੇ ਆ, ਕੁਛ ਵਿਹਲੜ ਲੋਕ ਇੱਥੇ ਆਣ ਕੇ ਮਤਲਬ ਆਪਣਾ ਨਾ ਆਸ਼ਕੀ ਦਾ ਅੱਡਾ ਬਣਾ ਕੇ ਬਹਿ ਗਿਆ। ਮਤਲਬ ਬਹੁਤ ਦੁੱਖ ਲੱਗਦਾ। ਕਿਤੇ ਉੱਥੇ ਲਿਖਿਆ ਵੀ ਮਾਂ ਦਾ ਕਮਾਊ ਪੁੱਤ ਆਸ਼ਕੀ 'ਚ ਪੈ ਗਿਆ, ਤੇ ਕੁਛ ਉੱਧਰ ਹੋਰ ਵੀ ਬੜੇ ਜਣਿਆਂ ਦੇ ਪੁੱਠੇ ਸਿੱਧੇ ਨਾਂ ਲਿਖੇ, ਪਰ ਮੈਂ ਉਹ ਸ਼ਬਦ ਨਹੀਂ ਵਰਤ ਸਕਦਾ ਜਿਹੜੇ ਲਿਖੇ ਆ, ਪਰ ਦੁੱਖ ਲੱਗਦਾ। ਮੈਂ ਤੁਹਾਨੂੰ ਇਹ ਦੱਸਿਆ ਵੀ ਜੇ ਕਿਤੇ ਵਾਕਿਆ ਹੀ ਤੁਸੀਂ ਅੱਗੇ ਮਾਝੇ ਵਾਲਿਆਂ ਦੀ ਗੱਲ ਕੀਤੀ, ਮਾਝੇ ਵਾਲਿਆਂ ਦੇ ਹੱਥ ਕੋਈ ਆ ਗਿਆ ਇੱਥੇ ਤੇ ਕੱਲ੍ਹ ਨੂੰ ਸੇਵਾ ਹੋ ਗਈ ਤੇ ਫਿਰ ਨਾ ਕਿਉਂ ਬੰਦੇ ਦੇ ਪੁੱਤ ਬਣ ਜਾਓ। ਤੁਹਾਨੂੰ ਬਾਰ-ਬਾਰ ਸਮਝਾਉਣ ਡਿਆ, ਵਿਰਾਸਤਾਂ ਸਾਡੀਆਂ ਨੇ ਔਰ ਸਾਡੇ ਰਾਜੇ ਦੀਆਂ ਵਿਰਾਸਤਾਂ ਨੇ, ਤੇ ਤੁਹਾਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਤੁਸੀਂ ਹਟਦੇ ਨਹੀਂ। ਨਿੱਕੇ ਨਿੱਕੇ ਬੱਚੇ ਆ ਔਰ ਸਿਆਣੇ ਬਿਆਣੇ ਆ, ਕੁਛ ਲੋਕ ਜਿਹੜੇ ਮੰਦਬੁੱਧੀ ਜਿਨ੍ਹਾਂ ਨੂੰ ਪਤਾ ਹੀ ਕੁਛ ਨਹੀਂ, ਉਹ ਆਣ ਕੇ ਇੱਥੇ ਆਣ ਕੇ ਇਹ ਕੰਮ ਕਰਨਗੇ, ਥਾਂ ਥਾਂ 'ਤੇ ਗੰਦਗੀ ਪਾਉਣਗੇ ਤੇ ਆਸ਼ਕੀਆਂ ਦੇ ਅੱਡੇ ਬਣਾਉਣਗੇ, ਤੇ ਬਿਲਕੁਲ ਨਹੀਂ ਅਸੀਂ ਇਹ ਚੀਜ਼ਾਂ ਬਣਨ ਦੇਣੀਆਂ।
ਬਿਲਕੁਲ ਸੋਨੂ ਜੀ, ਅਸੀਂ ਹੋਰ ਅੱਗੇ ਚੱਲਦੇ ਹਾਂ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜ਼ਰੂਰ ਵਿਖਾਵੇ, ਕਿਉਂਕਿ ਇੱਥੇ ਆਸ਼ਕੀ ਦਾ ਅੱਡਾ ਜਿਹੜਾ ਜ਼ਿਆਦਾ ਬਣ ਚੁੱਕਿਆ ਵਾ। ਬਾਰ-ਬਾਰ ਅਸੀਂ ਦੇਖਦੇ ਹਾਂ ਵੀ ਇੱਥੇ ਲਿਖਿਆ ਅ, ਰਾਜਨ ਆਈ ਲਵ you. ਤੁਸੀਂ ਦੇਖ ਸਕਦੇ ਹੋ ਆ ਲਿਖਿਆ ਹੈਪੀ ਬਰਥਡੇ ਸੱਤ ਅਕਤੂਬਰ ਰਜਿੰਦਰ ਰਾਜਨ ਸਾਹਿਬ। ਤੁਸੀਂ ਦੇਖ ਸਕਦੇ ਹੋ ਗੁੰਮ ਹੈ ਇਹ किसी में किसी के प्यार में। ਤੁਸੀਂ ਦੇਖ ਸਕਦੇ ਹੋ ਬੜੇ ਬੜੇ ਡਾਇਲੋਗ ਲਿਖੇ ਗਏ ਨੇ ਪਿਆਰ ਦੇ ਚੱਕਰਾਂ 'ਚ। ਇਹ ਹਾਲਾਤ ਹੋ ਗਏ ਨੇ ਸਾਡੇ। ਮੈਂ ਫਿਰ ਅੰਮ੍ਰਿਤਸਰ ਦੇ ਲੋਕਾਂ ਕਹੂੰਗਾ ਜਾਂ ਮਾਝੇ ਲੋਕ ਕਹੂੰਗਾ, ਭਾਈ ਸਾਹਿਬ ਤਾਂ ਕਹਿੰਦੇ ਵੀ ਮਾਝੇ ਵਾਲੇ ਨਾ ਕਹੋ, ਪਰ ਸਾਨੂੰ ਕਿਤੇ ਕਿਤੇ ਕਹਿਣਾ ਪਊਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਹੋਰ ਵਿਖਾਉਂਦੇ ਆ। ਤੁਸੀਂ ਆਹ ਵੇਖ ਸਕਦੇ ਹੋ ਅ, ਰਾਜਨ किसी के प्यार में ਗੁੰਮ ਹੈ। ਪਤਾ ਨਹੀਂ ਰਾਜਨ ਕਿਹੜਾ ਰਾਜਨ ਜਿਹੜਾ ਗੁੰਮ ਹੋ ਗਿਆ, ਮੈਨੂੰ ਲੱਗਦਾ ਲੱਭਣਾ ਹੀ ਪੈਣਾ ਵਾ ਜਿਹੜਾ ਬਾਰ-ਬਾਰ ਇੱਥੇ ਲਿਖਿਆ ਗਿਆ ਵਾ। ਤੇ ਅੱਗੇ ਵੀ ਆ ਜਾਓ, ਤੁਹਾਨੂੰ ਅੱਗੇ ਵੀ ਤਸਵੀਰਾਂ ਵਿਖਾਉਂਦੇ ਆ। ਆ ਲਿਖਿਆ ਹੈਪੀ ਬਰਥਡੇ ਸੱਤ ਅਕਤੂਬਰ, ਇਹ ਫਿਰ ਰਾਜਨ ਦਾ ਨਾਂ ਲਿਖਿਆ। ਲੱਗਦਾ ਕੋਈ ਰਾਜਨ ਵੱਡੀ ਚੀਜ਼ ਬਣ ਗਈ ਮੈਨੂੰ ਤਾਂ ਲੱਗਦਾ। ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ ਬਾਰ-ਬਾਰ ਇਹ ਜਿਹੜੀਆਂ ਗੱਲਾਂ ਲਿਖੀ ਆਉਂਦੀਆਂ ਵੀ ਰਾਜਨ ਆਈ ਲਵ you, ਕਦੀ ਰਾਜਨ ਹੈਪੀ ਬਰਥਡੇ?
ਇਹ ਤੁਹਾਨੂੰ ਨਸ਼ੇੜੀ ਵਿਖਾ ਦਿੰਦਾ ਇੱਥੇ ਮੈਂ ਨਾਲ ਆ, ਵੇਖੋ ਕਿੱਦਾਂ ਚੀਕਾਂ ਮਾਰਨ ਡਿਆ।
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਕੀ- ਰੌਲਾ ਕਿਉਂ ਪਾ ਰਹੇ ਹੋ? ਕੀ ਹੈ ਤੈਨੂੰ? ਹੈ ਕੀ ਲੱਗਿਆ ਤੈਨੂੰ?
मैं तो सुपना सुपने सुपना देखने लगा था आप लोग बहुत।
ਨਹੀਂ, ਸ਼ਰਾਬ ਪੀਤੀ? ਸ਼ਰਾਬ ਪੀਤੀ ਤੂੰ?
नहीं तो शराब आप लोग
ਨਹੀਂ, ਤੈਨੂੰ ਪਤਾ ਇਹ ਜਗ੍ਹਾ ਕਿਹਦੀ ਹੈਗੀ ਹੈ? ਕਿਹੜੇ ਕਿਹੜੇ ਮਾਝੇ ਜਰਨੈਲ ਦੀ ਇਹ ਜਗ੍ਹਾ ਇਹ ਹੈ?
मानते हैं पाजी, मानते हैं ये मान लो।
ਕੀ ਮੰਨਦਾ, ਕੀ ਮੰਨਦਾ ਕੀ ਤੂੰ?
मेरे पेपर में ले फोटो देखो।
ਨਹੀਂ, ਤੈਨੂੰ ਪਤਾ ਇਹ ਜਗ੍ਹਾ ਕਿਹਨਾਂ ਦੀ ਹੈ? ਕਿੱਥੇ ਆ ਕੇ ਬੈਠਾ? ਕਿੱਡੇ ਵੱਡੇ ਮ- ਮਹਾਰਾਜ ਰਣਜੀਤ ਸਿੰਘ ਦੀ ਉਹਨਾਂ ਦੀ ਜਗ੍ਹਾ, ਸ਼ੇਰੇ ਪੰਜਾਬ ਦੀ।
पाजी मैं ऐसे सो जाता हूँ आगे झाड़ी पर।
ਨਹੀਂ, ਸ਼ਰਾਬ ਪੀ ਕੇ ਸੋਏਗਾ ਇੱਥੇ ਆ ਕੇ?
नहीं, रोज नहीं सोते हैं आके।
ਨਹੀਂ, ਸ਼ਰਾਬ ਪੀਤੀ ਤੂੰ?
नहीं, आज पी लिए हैंगे, चलो मान लो कभी कभार पी लेते हैं तो आगे आराम करने।
ਨਹੀਂ, ਸ਼ਰਾਬ ਪੀਣੀ ਹੋਰ ਜਾ ਕੇ ਜਗ੍ਹਾ ਕੰਪਨੀ ਬਾਗ ਜਿੱਥੇ ਮਰਜ਼ੀ ਆ ਗਿਆ, ਇੱਥੇ ਆ ਕੇ ਬਿਨਾਂ ਸ਼ਰਾਬ ਪੀ ਕੇ।
पाजी मैं ऐसे आके नींद आके आ जाते हैं, आगे आराम कर लेते हैं आगे।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੋ ਗਏ ਨੇ ਇੱਥੇ ਆ ਕੇ। ਸ਼ਰਾਬੀ ਜਿਹੜੇ ਨੇ ਸ਼ਰਾਬ ਪੀ ਪੀ ਕੇ ਜਿਹੜਾ ਇੱਥੇ ਗੰਦ ਵੀ ਪਾ ਰਹੇ ਨੇ। ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹ ਹਾਲਾਤ ਨੇ ਸਾਡੇ ਲੋਕਾਂ ਦੇ, ਸ਼ੇਰੇ ਪੰਜਾਬ ਦੇ? ਅਸੀਂ ਇੱਥੇ ਆ ਪੁਰਾਣੀਆਂ ਵਿਰਾਸਤਾਂ ਵਿਖਾ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰਾ ਰਹੇ ਹਾਂ। ਕਿਤੇ ਕੋਈ ਪਿਆਰ ਦੇ ਚੱਕਰਾਂ 'ਚ ਪਿਆ ਵਾ, ਕਿਤੇ ਕੋਈ ਸ਼ਰਾਬ ਪੀ ਕੇ ਪਿਆ ਵਾ। ਇਹ ਹਾਲਾਤ ਨੇ, ਕਿਤੇ ਸ਼ਰਮ ਆਉਂਦੀ ਸਾਨੂੰ ਆਪਣੇ ਆਪ ਨੂੰ ਅੰਮ੍ਰਿਤਸਰ ਵਾਲੇ ਕਹਿੰਦੇ ਲੋਕਾਂ ਨੂੰ।
ਬਿਲਕੁਲ ਮਾੜੀ ਗੱਲ ਹੈ ਇਹ। ਵੇਖੋ, ਇੱਕ ਗੁਰੂ ਨਗਰੀ, ਪਵਿੱਤਰ ਨਗਰੀ ਆ, ਦੂਰੋਂ ਦੂਰੋਂ ਸੰਗਤ ਇੱਥੇ ਦਰਸ਼ਨ ਕਰਨ ਆਉਂਦੀ, ਪਰ ਇਹ ਲੋਕਾਂ ਨੇ ਨਾ ਮੈਨੂੰ ਲੱਗਦਾ ਵੀ ਇੱਦਾਂ ਨਹੀਂ ਹਟਣਾ ਇਹ। ਤੇ ਇਹਨਾਂ ਨੂੰ ਹੁਣ ਕਿੰਨਾ ਕੁ ਅਸੀਂ ਮਤਲਬ ਸਮਝਾ ਲਈਏ। ਇੰਨਾ ਕੁ ਪਰੇਸ਼ਾਨ ਹੋ ਗਏ ਇਹਨਾਂ ਲੋਕਾਂ ਤੋਂ ਵੀ ਇਹਨਾਂ ਨੂੰ ਬਾਰ-ਬਾਰ ਬੇਨਤੀਆਂ ਕਰ ਲਈਆਂ ਇੱਥੇ ਵੀ ਇਹੋ ਜਿਹੀਆਂ ਜਗ੍ਹਾ 'ਤੇ ਨਾ ਆਣ ਕੇ ਇੱਦਾਂ ਦੇ ਕੰਮ ਕਰੋ।
ਪਰ ਹੁਣ ਜਦੋਂ ਪ੍ਰਸ਼ਾਸਨ ਹੀ ਨਹੀਂ ਧਿਆਨ ਦਿੰਦਾ, ਬਾਰ-ਬਾਰ ਇੱਥੇ ਕੀ ਬੇਨਤੀਆਂ ਕੀਤੀਆਂ ਜਿਹੜਾ ਸਾਰੇ ਸ਼ਹਿਰ ਦੇ ਵਧੀਆ ਵਧੀਆ ਲੋਕ ਜਿਹੜੇ ਸੈਰ ਕਰਦੇ ਆਣ ਕੇ, ਕੀ ਉਹਨਾਂ ਨੂੰ ਆਲੇ ਦੁਆਲੇ ਇਹ ਨਹੀਂ ਦੀਦਾ ਵੀ ਇੱਥੇ ਕੀ ਹੋਣ ਡਿਆ ਵਾ? ਤੇ ਆ ਆਣ ਕੇ ਵੇਖੋ ਜਾਲੀਆਂ ਲਾ ਲੀਆਂ, ਕੀ ਕੁਛ ਲਾ ਲਿਆ ਵਾ। ਇਹ ਸਰਕਾਰ ਪਤਾ ਨਹੀਂ ਕਿਉਂ ਨਹੀਂ ਇਹਦੇ ਵੱਲ ਦੇਖ ਰਹੀ। ਮੈਂ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਧਰ ਥੋੜ੍ਹਾ ਜਿਹਾ ਸਖਤੀ ਕਰੋ। ਇਹ ਦਿਨੋਂ ਦਿਨ ਵਿਰਾਸਤਾਂ ਜਿਹੜੀਆਂ ਦੂਰ ਹੁੰਦੀਆਂ ਜਾ ਰਹੀਆਂ, ਪਰ ਗੁਰੂ ਨਗਰੀ ਦੇ ਵਿੱਚ ਹੀ ਜੇ ਕੰਮ ਹੋਣ ਤੇ ਬਹੁਤ ਮਾੜੀ ਗੱਲ ਆ। ਤਰਸਯੋਗ ਹਾਲਾਤ ਕਰਤੇ ਇਹਨਾਂ ਨੇ। ਦੂਜੇ ਬੰਨੇ ਜੇ ਗਰੇਵਾਲ ਸਾਹਿਬ ਤੁਹਾਨੂੰ ਦਿਖਾਉਣਾ ਮੈਂ, ਉੱਥੇ ਵੇਖੋ ਕੀ ਕੁਛ ਲਿਖਿਆ ਵਾ।
ਬਿਲਕੁਲ ਜੀ ਬਿਲਕੁਲ, ਹੋਰ ਵੀ ਦਿਖਾਉਂਦੇ ਹਾਂ।
ਔਰ ਉਧਰ ਲਾ ਵੀ ਲਿਆ, ਜਾਲੀਆਂ ਨੂੰ ਲਾ ਲਿਆ ਵਾ।
ਹਾਂਜੀ,
ਔਰ
ਆ ਮੈਂ ਬਿਲਕੁਲ ਇੱਕ ਆਪਣੇ ਕੈਮਰਾਮੈਨ ਕੋਲ ਤਸਵੀਰਾਂ ਵਿਖਾਉਣ ਆ ਲਿਖਿਆ ਦੁਆ ਕਰੋ।
ਆਹ ਵੇਖੋ ਜਾਲੀਆਂ ਲਾ ਆਹ ਸਾਰਾ ਹੀ ਲਾ ਲਿਆ।
ਆ ਵੇਖੋ ਕੀ ਜਾਲੀ ਲਾਈਆਂ ਪਈਆਂ ਜੀ, ਵੇਖੋ ਕੀ ਹਾਲਾਤ ਜੇ। ਪਾਕਿਸਤਾਨੀ ਇੱਟ ਸੀ, ਪੁਰਾਣੀਆਂ ਇੱਟਾਂ ਸੀ, ਉਹ 'ਤੇ ਜਿਹੜੀ ਵਿਖਾਈ ਗਈ ਆ, ਪਰ ਲੋਕਾਂ ਵੱਲੋਂ ਥਾਂ ਥਾਂ ਤੇ ਜਿਹੜੇ ਕੀ ਇੱਥੇ ਲਿਖੇ ਗਏ ਨੇ ਗੱਲਾਂ।
ਬਿਲਕੁਲ ਵੇਖੋ ਕੀ ਕੁਛ ਲਿਖਿਆ ਗਿਆ, ਕਿਤੇ ਲਿਖਿਆ ਗਿਆ ਜੋਤੀ ਆਈ ਲਵ you, ਕਿਤੇ ਕੁਛ ਲਿਖਿਆ ਗਿਆ, ਕਿਤੇ ਲਿਖਿਆ ਪ੍ਰੀਤੀ ਮੇਰੀ ਜਾਨ ਮੈਂ ਨਹੀਂ ਬਚਦਾ। ਇਹ ਮਤਲਬ ਬਹੁਤ ਮਾੜੀਆਂ ਗੱਲਾਂ ਵਾ, ਇਹ ਕੋਈ ਸ਼ੋਭਾ ਨਹੀਂ ਦਿੰਦੀਆਂ ਗੱਲਾਂ ਜਿਹੜੀਆਂ ਵਾ, ਪਰ ਇਹਨਾਂ ਨੂੰ ਮੰਦਬੁੱਧੀ ਲੋਕਾਂ ਨੂੰ ਕੌਣ ਸਮਝਾਵੇ ਹੁਣ ਵੀ ਇਹੋ ਜਿਹੀਆਂ ਗੱਲਾਂ ਜਿਹੜੀਆਂ, ਇਹੋ ਜਿਹੀਆਂ ਵਿਰਾਸਤਾਂ ਤੇ ਨਹੀਂ ਲਿਖੀਆਂ ਜਾਂਦੀਆਂ। ਐਡਾ ਐਡਾ ਵੱਡਾ ਇਤਿਹਾਸ ਆ।
ਮੈਨੂੰ ਸਰ ਸੋਨੂੰ ਜੀ ਕਿੰਨਾ ਕੁ ਮਾਝੇ ਵਾਲੇ ਜੇ ਗੱਲਾਂ, ਤੁਸੀਂ ਫਿਰ ਮੈਨੂੰ ਟੋਕਣਾ ਵੀ ਮਾਝੇ ਵਾਲਾ ਨਾ ਕਹੋ ਬਾਰ-ਬਾਰ, ਪਰ ਆਪਣੇ ਆਪ ਨੂੰ ਸ਼ਰਮ ਆਉਂਦੀ ਹੈ ਮੈਂ ਗੱਲ ਕਰਨ ਲੱਗਿਆ। ਇੱਥੇ ਕਿੰਨੇ ਕੁ ਲੋਕਾਂ ਦੇ ਦਿਲ ਜਿਹੜੇ ਕਿੰਨੇ ਕੁ ਵੱਡੇ ਨੇ ਜਾਂ ਕਿੰਨੇ ਕੁ ਦਿਲ ਲੋਕਾਂ ਦੇ ਆਏ ਨੇ। ਅਸੀਂ ਦੇਖਿਆ ਦਿਲ ਦੇ ਵਿੱਚ ਤੀਰ ਮਾਰ ਮਾਰ ਕੇ ਲੋਕਾਂ ਨੇ ਇੱਥੇ ਵੀਡੀਓ ਫੋਟੋਆਂ ਬਣਾਈਆਂ ਹੋਈਆਂ ਨੇ। ਸਾਰੀ ਜਿਹੜੀ ਆ ਪੁਰਾਣੀ ਵਿਰਾਸਤ ਹੈ, ਜਿਹੜੀ ਬਿਲਡਿੰਗ ਹੈ, ਸਾਰੀ ਖਰਾਬ ਕਰ ਦਿੱਤੀ ਗਈ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? ਪ੍ਰਸ਼ਾਸਨ ਕਿਉਂ ਨਹੀਂ ਧਿਆਨ ਦਿੰਦਾ? ਇੱਥੇ ਮੁੰਡੇ ਕੁੜੀਆਂ ਅਸੀਂ ਦੇਖੇ ਗਏ ਆ, ਰੱਬ ਨਾ ਕਰੇ ਤੇ ਕੋਈ ਗਲਤ ਕੰਮ ਹੋ ਜਾਏ, ਕਿਸੇ ਦਾ ਕੋਈ ਨੁਕਸਾਨ ਹੋ ਜਾਏ, ਫਿਰ ਜ਼ਿੰਮੇਵਾਰ ਕੌਣ ਇਹਦਾ?
ਪ੍ਰਸ਼ਾਸਨ ਹੀ ਜ਼ਿੰਮੇਵਾਰ। ਇੱਥੇ ਹਾਦਸਾ ਹੋ ਜਾਣਾ ਕੋਈ ਨਾ ਕੋਈ। ਜਿੰਨੀਆਂ ਇੱਥੇ ਵਾਰਦਾਤਾਂ ਵੱਧ ਗਈਆਂ ਨਾ, ਨਿੱਕੇ ਨਿੱਕੇ ਕੁੜੀਆਂ ਮੁੰਡੇ ਘੁੰਮਦੇ, ਜਿੰਨੇ ਇੱਥੇ ਆਸ਼ਕ ਘੁੰਮਦੇ ਆ, ਇੱਥੇ ਲੋੜ ਤੋਂ ਵੱਧ ਜਿਹੜਾ ਹੋ ਗਿਆ ਕੰਮ, ਇੱਥੇ ਵਾਰਦਾਤ ਕੋਈ ਨਾ ਕੋਈ ਹੋ ਜਾਣੀ ਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਵੱਲ ਜਲਦ ਤੋਂ ਜਲਦ ਧਿਆਨ ਦੇਣ। ਕੋਈ ਕੱਲ੍ਹ ਨੂੰ ਤੁਸੀਂ ਕਿਸ ਚੀਜ਼ ਦੀ ਵੇਟ ਕਰ ਰਹੇ ਵੀ ਇੱਥੇ ਕੋਈ ਹਾਦਸਾ ਵਾਪਰ ਜੇ, ਕਿਉਂਕਿ ਜਿੱਦਾਂ ਸਕੂਲਾਂ ਤੋਂ ਨਿੱਕੇ ਨਿੱਕੇ ਬੱਚੇ ਇੱਥੇ ਆਣ ਕੇ ਤੁਰੇ ਫਿਰਦੇ ਆ, ਕੋਈ ਕਿਸੇ ਨੁੱਕਰ 'ਚ ਵੜ ਜਾਂਦਾ, ਕੋਈ ਕਿਸੇ 'ਚ, ਤੇ ਇੰਨੀ ਸ਼ਰਮ ਲਾ ਕੇ ਫੜ ਲਈ ਇੱਥੇ। ਜਦੋਂ ਲੋਕੀ ਕਿਤੇ ਘੁੰਮਣ ਆਉਂਦੇ ਇੱਥੇ ਤੇ ਉਹ ਬਾਹਰੋਂ ਆਏ ਟੂਰਿਸਟ ਕੀ ਵੇਖਦੇ ਹੋਣਗੇ ਵੀ ਇੱਥੋਂ ਦੇ ਲੋਕਾਂ ਨੂੰ ਇੰਨੀ ਵੀ ਸਮਝ ਨਹੀਂ ਆ। ਇਹ ਚੰਦ ਕੁ ਲੋਕ ਜਿਹੜੇ ਸਾਡੇ ਸ਼ਹਿਰ ਦਾ ਨਾਮ ਖਰਾਬ ਕਰਨ ਡਏ ਆ। ਜੇ ਤੇ ਪ੍ਰਸ਼ਾਸਨ ਇਹਨਾਂ ਤੇ ਦੋ ਚੌਂ ਤੇ ਕਾਰਵਾਈ ਕਰੂਗਾ ਤੇ ਇਹਨਾਂ ਨੂੰ ਆਪੇ ਅਕਲ ਆ ਜਾਣੀ ਆ। ਇਹਦੇ ਲਈ ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ, ਡੀ ਸੀ ਸਾਹਿਬ ਨੂੰ ਪਹਿਲਾਂ ਮਿਲ ਚੁੱਕਾ ਔਰ ਇੱਕ ਵਾਰੀ ਨਹੀਂ ਤਿੰਨ ਚਾਰ ਵਾਰੀ ਮਿਲ ਚੁੱਕਾ। ਔਰ ਇਹਦੇ ਲਈ ਅਸੀਂ ਐਮ ਪੀ ਸਾਹਿਬ ਦੇ ਲੈਟਰ ਤੇ ਲਿਖਤੀ ਦੇ ਕੇ ਆਏ ਕਮਿਸ਼ਨਰ ਸਾਹਿਬ ਨੂੰ, ਅੱਜ ਮਹੀਨੇ ਤੋਂ ਉੱਪਰ ਹੋ ਗਿਆ ਵੀ ਇੱਥੇ ਜਿਹੜੀ ਸਿਕਿਉਰਿਟੀ ਲਾਓ, ਇੱਥੇ ਬਹੁਤ ਜ਼ਿਆਦਾ ਬੱਚਿਆਂ ਨੇ ਮਾਹੌਲ ਖਰਾਬ ਕਰਤਾ ਨਿੱਕਿਆਂ ਨਿੱਕਿਆਂ ਨੇ। ਮੇਰੇ ਕੋਲ ਇਹੋ ਜਿਹੀ ਪੰਜੀ ਤੀਹ ਵੀਡੀਓ ਮੇਰੇ ਫੋਨ 'ਚ ਹੀ ਪਈਆਂ ਵਾ, ਜਿਹੜੇ ਬਾਹਾਂ 'ਚ ਬਾਹਾਂ ਪਾ ਕੇ ਇੱਥੇ ਘੁੰਮੀ ਫਿਰਦੇ, ਇਹਨਾਂ ਨੇ ਸ਼ਰਮ ਲਾ ਲਈ, ਇੱਥੇ ਕੋਈ ਹੈਗਾ ਹੀ ਨਹੀਂ। ਤੇ ਜਿੱਥੇ ਮਰਜ਼ੀ
ਅਸੀਂ ਦੇਖਿਆ ਸੋਨੂੰ ਜੀ, ਖਾਸ ਕਰਕੇ ਜਦੋਂ ਕੁੜੀਆਂ ਘਰੋਂ ਪੜ੍ਹਨ ਆਉਂਦੀਆਂ ਨੇ ਤੇ ਯੂਨੀਫਾਰਮ ਵੀ ਜਿਹੜੀ ਆ ਨਹੀਂ ਲਾਉਂਦੀਆਂ, ਸਕੂਲ ਦੀ ਯੂਨੀਫਾਰਮ ਪਾਈ ਹੁੰਦੀ ਆ ਤੇ ਘਰ ਜਾਣ ਦੀ ਬਜਾਏ ਇੱਥੇ ਆ ਕੇ ਟੈ ਸਕੂਲੋਂ ਪੜ੍ਹਨ ਆਉਂਦੀਆਂ ਨੇ, ਪਰ ਇੱਥੇ ਆ ਜਾਂਦੀਆਂ ਨੇ। ਕੀ ਲੱਗਦਾ ਨਹੀਂ ਕਿਤੇ ਮਾਂ ਬਾਪ ਦੀ ਅੱਖਾਂ 'ਚ ਕਿਤੇ ਘੱਟਾ ਪਾਉਂਦੀਆਂ ਨੇ ਜੀ?
ਬਿਲਕੁਲ ਘੱਟਾ ਪਾਉਂਦੀ ਹੈ ਤੇ ਧਿਆਨ ਰੱਖਣਾ ਚਾਹੀਦਾ ਪਰਿਵਾਰ ਨੂੰ ਵੀ। ਔਰ ਇੱਥੇ ਜਿਹੜੇ ਕੁਛ ਮੁਲਾਜ਼ਮ ਵਿਚਾਰੇ ਹੈਗੇ ਆ, ਉਹ ਰੋਕਦੇ ਤੇ ਉਹਨਾਂ ਨਾਲ ਲੜਨ ਨੂੰ ਪੈਂਦੇ ਲੋਕ ਗਾੜੀਆਂ, ਤੇ ਬੜੀ ਮਾੜੀ ਗੱਲ ਹੈ। ਕੁਛ ਇੱਥੇ ਨਾ ਆਲਾ ਦੁਆਲਾ ਵੇਖਿਓ ਤੁਸੀਂ, ਕੋਈ ਕਿਤੇ ਬੀੜੀ ਲਾ ਕੇ ਬੈਠਾ ਵਾ, ਕੋਈ ਕਿਤੇ ਗੁਟਕੇ ਥੁੱਕੀ ਜਾਂਦਾ ਵਾ, ਕੋਈ ਕਿਤੇ ਜਰਦਾ ਮਲ ਡਿਆ, ਕੋਈ ਨਸ਼ੇੜੀ ਟੀਕੇ ਲਾਉਣ ਡਿਆ। ਇੱਦਾਂ ਦੇ ਹਾਲਾਤ ਬਣਾ ਤੇ ਇੱਥੋਂ ਦੇ, ਇਹਨਾਂ ਨੂੰ ਮਾਸਾ ਅਕਲ ਨਹੀਂ ਲੋਕਾਂ ਨੂੰ। ਜੇ ਕਿਤੇ ਕਿਸੇ ਦੀ ਸੇਵਾ ਕਰਤੀ ਕਿਸੇ ਨੇ ਆਣ ਕੇ, ਤੇ ਫਿਰ ਤੁਸੀਂ ਇਹ ਗੱਲ ਜ਼ਰੂਰ ਵਿਖਾਇਓ ਵੀ ਮਾਝੇ ਵਾਲਿਆਂ ਸੇਵਾ ਕੀਤੀ ਆ, ਕਿਉਂਕਿ ਇਹ ਮਾਝੇ ਵਾਲਿਆਂ ਦੇ ਕੰਮ ਨਹੀਂ। ਮਾਝੇ ਵਾਲੇ ਕੌਮ ਦੀ ਭਲਾਈ ਵਾਲੇ ਕੰਮ ਕਰਦੇ ਆ ਔਰ ਨਗਰੀ ਦਾ ਸਾਥ ਦੇਣ ਲਈ ਕੰਮ ਕਰਦੇ ਆ, ਵਿਕਾਸ ਲਈ ਕੰਮ ਕਰਦੇ ਆ, ਕਿਸੇ ਲੋੜਵੰਦ ਦੇ ਕੰਮ ਆਉਂਦੇ। ਇਹੋ ਜਿਹੇ ਘਟੀਆ ਕੰਮ ਮਾਝੇ ਵਾਲੇ ਨਹੀਂ ਕਰਦੇ।
ਠੀਕ ਹੈ ਜੀ,
ਇਹ ਮੰਦਬੁੱਧੀ ਲੋਕ ਆ ਜਿਹੜੇ, ਜਿਨ੍ਹਾਂ ਨੂੰ ਅਕਲ ਨਹੀਂ ਆ, ਜਿਨ੍ਹਾਂ ਨੂੰ ਪਤਾ ਨਹੀਂ ਵਿਰਾਸਤਾਂ ਦਾ, ਉਹ ਇਹ ਕੰਮ ਕਰਦੇ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸੋਨੂ ਜੰਡਿਆਲਾ ਸਮਾਜ ਸੇਵੀ ਅਕਸਰ ਅਜਿਹੇ ਕੰਮਾਂ ਵਿੱਚ ਅਗਾੜੀ ਆਉਂਦੇ ਨੇ। ਇੱਕ ਵਾਰੀ ਮੈਂ ਫਿਰ ਜਾਂਦੇ ਜਾਂਦੇ ਆਪਣੇ ਕਹਿਣਾ ਮੈਂ ਕਹੂੰਗਾ ਜਾਂ ਆ ਦਿਲ ਜ਼ਰੂਰ ਖਾਵੇ, ਬਾਰ-ਬਾਰ ਲਿਖਿਆ ਲਿਖਿਆ ਗੌਰਵ ਤੇ ਸਿਮਰਨ। ਤੁਸੀਂ ਦੇਖ ਸਕਦੇ ਹੋ ਵੀ ਵਿੱਚ ਦਿਲ ਵੱਜਾ ਦੇ ਵਿੱਚ ਤੀਰ ਵੱਜਾ ਵਾ। ਤੁਸੀਂ ਦੇਖ ਸਕਦੇ ਹੋ ਵੀ ਗੌਰਵ ਦਾ ਕੀ ਹਾਲਾਤ ਹੋ ਗਏ ਨੇ ਜਾਂ ਸਿਮਰਨ ਦੇ ਕੀ ਹਾਲਾਤ ਹੋ ਗਏ ਨੇ। ਜਦੋਂ ਦਿਲ ਦੇ ਵਿੱਚ ਤੀਰ ਵੱਜ ਜਾਂਦਾ, ਮੈਨੂੰ ਲੱਗਦਾ ਬੰਦਾ ਜਾਨੀ ਦੋਵੇਂ ਮਰ ਜਾਂਦੇ ਮੇਰੇ ਹਿਸਾਬ ਨਾਲ। ਪਰ ਇਹ ਲੋਕ ਮਰਦੇ ਨਹੀਂ ਆ। ਇਹ ਲੋਕ ਕਹਿ ਲਓ ਆਸ਼ਕੀ ਪੱਠੇ ਨੇ, ਜਿਹਨਾਂ ਇੱਥੇ ਨਾਲ ਨਾਲ ਲਿਖ ਕੇ ਕੰਧਾਂ ਖਰਾਬ ਕਰ ਦਿੱਤੀਆਂ। ਮੈਂ ਇਹ ਕਹਾਂਗਾ ਕਿਤੇ ਨਾ ਕਿਤੇ ਸ਼ਰਮ ਆਉਂਦੀ ਆ ਸਾਨੂੰ ਅੰਮ੍ਰਿਤਸਰ ਵਾਲੇ ਲੋਕਾਂ ਨੂੰ ਕਹਿੰਦੇ ਆ। ਬਾਰ-ਬਾਰ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਇਹਨਾਂ ਵੱਲ ਜਿਹੜਾ ਜ਼ਰੂਰ ਧਿਆਨ ਦੇਵੇ। ਇਹ ਜਿਹੜਾ ਸ਼ੇਰੇ ਪੰਜਾਬ ਦਾ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਇਹ ਅੱਡਾ ਸੀ, ਪਰ ਅੱਜ ਜਿਹੜਾ ਇਹ ਕਿਤੇ ਨਾ ਕਿਤੇ ਆਸ਼ਕੀ ਦਾ ਅੱਡਾ ਬਣ ਚੁੱਕਿਆ। ਤੁਸੀਂ ਦੇਖ ਸਕਦੇ ਹੋ ਥਾਂ ਥਾਂ ਜਿਹੜੇ ਲਿਖਿਆ ਵਾ ਸਿਮਰ ਆਈ ਲਵ you ਤੇ ਹੋਰ ਪਤਾ ਨਹੀਂ ਕੀ ਕੀ ਲਿਖਿਆ ਇੱਥੇ, ਤੁਸੀਂ ਦੇਖ ਸਕਦੇ ਹੋ। ਇਹ ਹਾਲਾਤ ਨੇ ਵੀ ਇਹ ਤੇ ਅਜਿਹੀ ਸ਼ਰਮ ਆਉਂਦੀ ਹੈ ਸਾਨੂੰ। ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਮੰਗ ਕਰਦੇ ਹਾਂ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਕਿ ਜਿਹੜੇ ਇਹ ਆਸ਼ਕੀ ਦਾ ਅੱਡਾ ਜਿਹੜਾ ਬਣਿਆ ਪਿਆ ਮੁੰਸ਼ੀਖਾਨਾ, ਇਸ ਵੱਲ ਜਿਹੜਾ ਪ੍ਰਸ਼ਾਸਨ ਨੂੰ ਧਿਆਨ ਦੇਵੇ ਅਤੇ ਉਹਨਾਂ ਨੂੰ ਨਕੇਲ ਜ਼ਰੂਰ ਪਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।